ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਆਪਣੇ ਪਿੰਡ ਦੌਧਰ ਦੇ ਵਿੱਚ ਖੜੇ ਆ ਜੀ, ਕਿਸਾਨ ਭਰਾਵਾਂ ਲਈ ਸਪੈਸ਼ਲ ਵੀਡੀਓ ਆ ਇਹ। ਤੇ ਆਹ ਦੇਖ ਰਹੀਆਂ ਤੁਹਾਨੂੰ ਦੋ ਸਾਹਮਣੇ ਮਸ਼ੀਨਾਂ ਖੜੀਆਂ ਜੀ, ਇਹ ਮਸ਼ੀਨਾਂ ਵਿਕਾਊ ਆ ਆਲੂ ਵਾਲੀਆਂ। ਤੇ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ ਜੀ, ਪੁੱਛਦੇ ਆ ਕੀ ਡਿਮਾਂਡ ਆ ਤੇ ਕੀ ਮਾਡਲ ਆ ਜੀ ਇਹਨਾਂ ਦਾ। ਤੇ ਦੱਸਿਓ ਵੀਰੇ ਆ ਮਸ਼ੀਨ ਬਾਰੇ, ਇਹਦੇ ਬਾਰੇ ਦੱਸ ਦੇ ਪਹਿਲਾਂ।
ਹਾਂਜੀ ਵੀਰੇ, ਇਹ ਆਪਣੇ ਮੋਗੇ ਤੋਂ ਡਰੋਲੀ ਭਾਈ ਵਾਲਿਆਂ ਦੀ ਬਣੀ ਵੀ ਹੈ ਤੇ ਇੱਕੀ ਮਾਡਲ ਆ ਇਹ।
ਠੀਕ ਆ ਵੀਰੇ। ਇੱਕੀ ਮਾਡਲ ਆ।
ਹਾਂ ਹਾਂ, ਮਸ਼ੀਨ ਬਿਲਕੁਲ ਸਾਫ਼ ਆ, ਆਪਾਂ ਬਹੁਤ ਘੱਟ ਹੀ ਬਿਜਾਈ ਕਰੀ ਆ ਇਹਦੇ ਨਾਲ।
ਹਾਂਜੀ। ਅੱਛਾ ਅੱਛਾ, ਬਹੁਤ ਘੱਟ ਬਿਜਾਈ ਕਰੀ ਆ, ਠੀਕ ਆ। ਤੇ ਬਿਲਕੁਲ ਸਾਫ਼ ਆ ਜੀ ਮਸ਼ੀਨ, ਬਾਈ ਦੀ ਗਾਰੰਟੀ ਆ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ। ਤੁਸੀਂ ਦੇਖ ਵੀ ਸਕਦੇ ਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੇ ਆ ਜੀ। ਦੇਖ ਸਕਦੇ ਹੋ, ਨੇੜੇ ਆ ਕੇ ਦਿਖਾ ਦਿੰਦੇ ਆ ਤੁਹਾਨੂੰ। ਆ ਦੇਖ ਸਕਦੇ ਬੈਲਟਾ ਬੁਲਟਾ ਬਿਲਕੁਲ ਸਾਫ਼ ਹੀ ਆ ਜੀ। ਤੇ ਇਹ ਵੀ ਸੇਲ ਆ ਜੀ, ਬਾਕੀ ਰੇਟ ਵੀ ਦੱਸਾਂਗੇ। ਤੇ ਅਗਲੀ ਮਸ਼ੀਨ ਦਿਖਾਉਣੇ ਆ ਤੁਹਾਨੂੰ। ਤੇ ਇਹ ਡਰੋਲੀ ਦੀ ਬਣੀ ਵੀ ਆ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਮਸ਼ੀਨ ਆ। ਤੇ ਬਾਕੀ ਇਹਦੇ ਬਾਰੇ ਦੱਸਿਓ ਵੀਰੇ।
ਇਹ ਵੀਰੇ ਆਪਣੇ ਰਾਮਾ ਜੰਡੂ ਵਾਲਿਆਂ ਦੀ ਬਣੀ ਵੀ ਹੈ।
ਇਹ ਰਾਮਾ ਜੰਡੂ ਵਾਲੇ ਦੇ, ਹਾਂਜੀ।
ਹਾਂ, ਬਿਲਾਸਪੁਰ ਦੇ ਨਾਲ ਰਾਮਾ ਪਿੰਡ ਆ, ਉਹ ਗ੍ਰੇਡਰ, ਹਾਂ ਗ੍ਰੇਡਰ ਵੀ ਬਣਾਉਂਦੇ ਜਿਹੜੇ, ਉਹਨਾਂ ਤੋਂ ਬਣੀ ਵੀ ਆ।
ਹਾਂਜੀ ਹਾਂਜੀ, ਬਿਲਾਸਪੁਰ ਦੇ ਨਾਲ ਆ।
ਇਹ ਵੀ ਇੱਕੀ ਮਾਡਲ ਹੀ ਆ।
ਇਹ ਇੱਕੀ ਮਾਡਲ ਆ, ਠੀਕ।
ਹਾਂ, ਇਹ ਹੈਗਾ ਬੈੱਡ ਪਲਾਂਟਰ, ਇਹ ਅਠਤਾਲੀ ਇੰਚ ਦਾ ਬੈੱਡ ਬਣਾਉਂਦੀ ਆ।
ਠੀਕ ਆ ਵੀਰੇ, ਠੀਕ ਆ।
ਹਾਂ, ਬੈੱਡ ਤੇ ਯਾਨੀ ਕਿ ਦੋ ਲਾਈਨਾਂ ਲਾਉਂਦੀ ਆ ਇਹ ਆਲੂ ਤੇ।
ਹਾਂਜੀ ਹਾਂਜੀ, ਇੱਕੀ ਮਾਡਲ ਆ ਵੀਰੇ ਇਹ। ਤੇ ਆਹ ਕਿੰਨਾ ਸੀਗਾ?
ਇੱਕੀ ਮਾਡਲ ਹੈ ਇਹ ਵੀ। ਇਹ ਦੋਨੇ, ਇਹ ਵੀ ਇੱਕੀ ਮਾਡਲ ਹੀ ਆ।
ਇਹ ਵੀ ਇੱਕੀ ਮਾਡਲ ਆ ਹਨਾ। ਤੇ ਡਿਮਾਂਡ ਦੱਸ ਦਿਓ ਵੀਰੇ, ਇਹਦੀ ਕੀ ਡਿਮਾਂਡ ਆ?
ਇਹਦਾ ਤਾਂ ਵੀਰੇ ਆਪਾਂ ਪੰਜਾਹ ਹਜ਼ਾਰ ਰੁਪਇਆ ਮੰਗਦੇ ਆ।
ਇਹ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋਈ ਵਾਧ ਘਾਟ।
ਹਾਂ, ਬਾਕੀ ਮੌਕੇ ਤੇ ਹਾਂ ਮਾਣ ਤਾਨ ਹੋ ਜਾਊਗਾ।
ਤੇ ਜਿਹੜਾ ਵੀਰੇ ਵੀਡੀਓ ਸ਼ੇਅਰ ਕਰਕੇ ਆਊਗਾ?
ਹਾਂ, ਉਹਦਾ ਕੋਈ ਗੱਲ ਨਹੀਂ, ਜਿਹੜੇ ਆਪਣੀ ਵੀਡੀਓ ਸ਼ੇਅਰ ਕਰਕੇ ਉਹਦਾ ਆਪਾਂ ਹੋਰ ਵੀ ਮਾਣ ਕਰ ਦਿਆਂਗੇ।
ਠੀਕ ਆ, ਠੀਕ ਆ ਵੀਰੇ। ਤੇ ਇਹਦੀ ਡਿਮਾਂਡ ਦੱਸ ਦੇ ਵੀਰੇ ਕਿੰਨੀ?
ਇਹਦੀ ਡਿਮਾਂਡ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਇਆ।
ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹਨਾ।
ਹਾਂ,
ਤੇ ਆਹ ਦੇਖ ਸਕਦੇ ਮਿੱਤਰੋ, ਕਿਸਾਨ ਭਰਾਵਾਂ ਲਈ ਸਪੈਸ਼ਲ ਵੀਡੀਓ ਆ, ਕਿਉਂਕਿ ਅੱਗੇ ਆਲੂਆਂ ਦਾ ਸੀਜ਼ਨ ਵੀ ਆਉਣਾ ਜੀ।
ਮਸ਼ੀਨ ਇਹ ਵੀ ਬਹੁਤ ਘੱਟ ਚੱਲੀ ਆ।
ਬਾਈ ਦੀ ਫੁੱਲ ਗਾਰੰਟੀ ਆ। ਇਹ ਦੋਨੇ ਵਿਕਾਊ ਆ, ਬਾਕੀ ਮੌਕੇ ਤੇ ਵਾਧ ਘਾਟ ਵੀ ਹੋ ਜਾਊ ਜੀ। ਬਾਕੀ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਦੇਖ ਸਕਦੇ ਹੋ ਤੁਸੀਂ, ਆਹ ਵੀ ਬਿਲਕੁਲ ਸਾਫ਼ ਮਸ਼ੀਨ ਪਈ ਆ ਜੀ, ਨਵੀਂ ਮਸ਼ੀਨ ਪਈ ਆ, ਇੱਕੀ ਮਾਡਲ ਆ ਜੀ, ਉੱਚਾ ਹੀ ਮਾਡਲ ਆ ਇਹ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਇਹ ਪਿੰਡ ਦੌਧਰ ਚ ਆ ਜੀ, ਬਾਈ ਬੇਅੰਤ ਕੋਲੇ। ਵੀਰੇ ਨੰਬਰ ਬੋਲ ਦੇ ਆਪਣਾ।
ਹਾਂ ਵੀਰੇ, ਆਪਣਾ ਨੰਬਰ ਹੈਗਾ ਵੀਰੇ double nine double eight double zero six three zero seven zero seven
Double nine double eight double zero six three zero seven. ਠੀਕ ਆ, ਇਹ ਬਾਈ ਦਾ ਨੰਬਰ ਹੈ ਜੀ। ਇੱਕ ਵਾਰੀ ਪੰਜਾਬੀ ਚ ਵੀ ਬੋਲ ਦੇ ਵੀਰੇ।
ਨੜਿਨਵੇਂ ਅੱਠ ਸੌ ਅੱਸੀ ਜ਼ੀਰੋ ਤਰੇਹਠ ਜ਼ੀਰੋ ਸੱਤ।
ਨੜਿਨਵੇਂ ਅੱਠ ਸੌ ਅੱਸੀ ਜ਼ੀਰੋ ਤਰੇਹਠ ਜ਼ੀਰੋ ਸੱਤ, ਇਹ ਬਾਈ ਦਾ ਨੰਬਰ ਆ ਜੀ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਬਾਈ ਨੂੰ ਪੁੱਛ ਸਕਦੇ ਹੋ ਮਸ਼ੀਨਾਂ ਬਾਰੇ। ਤੇ ਦੌਧਰ ਪਿੰਡ ਦੇ ਵਿੱਚ ਆ ਜੀ, ਬਾਈ ਦਾ ਨਾਮ ਬੇਅੰਤ ਆ ਤੇ ਨੰਬਰ ਤੁਹਾਨੂੰ ਬੋਲਤਾ, ਤੇ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇੱਕ ਵਾਰੀ ਫੇਰ ਨਿਗਾਹ ਮਰਵਾ ਦਿੰਦੇ, ਦੇਖ ਸਕਦੇ ਹੋ ਰੰਗ ਰੋਗਨ ਵੀ ਪੂਰਾ ਵਧੀਆ ਪਿਆ ਮਸ਼ੀਨਾਂ ਦਾ, ਬਿਲਕੁਲ ਸਾਫ਼ ਮਸ਼ੀਨਾਂ ਪਈਆਂ ਜੀ, ਕੋਈ ਕੰਪਲੇਂਟ ਨਹੀਂ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਬਾਈ ਦੀ। ਤੇ ਬਾਕੀ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਨੰਬਰ ਤੇ। ਧੰਨਵਾਦ।